ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਆ ਤੁਸੀਂ ਠੀਕ ਹੋਵੋਗੇ। ਤੇ ਅੱਜ ਦਿਨ ਹੈਗਾ ਐਤਵਾਰ ਦਾ ਤੇ ਸ਼ਾਮ ਦੇ ਜਿਹੜੇ 4:30 ਹੋ ਗਏ ਆ ਤੇ ਮੈਂ ਕਿਹਾ ਦਾਲ ਧਰ ਦਈਏ, ਦਾਲ ਧਰ ਕੇ ਤੇ ਫਿਰ ਲਾਵਾਂਗੇ ਆਪਾਂ ਤੀਆਂ। ਹੋਰ ਤੁਸੀਂ ਸੁਣਾਓ, ਸਾਰੇ ਕਿਵੇਂ ਹੋ, ਠੀਕ ਹੋ? ਤੇ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ। ਤੇ ਆਪਾਂ ਵੀਡੀਓ ਸਟਾਰਟਿੰਗ 'ਚ ਅੱਜ ਤੁਹਾਨੂੰ ਇੱਕ ਸਵਾਲ ਪੁੱਛਦੇ ਹਾਂ, ਕਿਉਂਕਿ ਤੀਆਂ ਦੇ ਦਿਨ ਚੱਲਦੇ ਆ, ਵੀ ਜਿਹੜਾ ਇੱਕ ਸ਼ਬਦ ਆ ਸ਼ੂਸ਼ਕ, ਇੱਕ ਇਹ ਰਸਮ ਹੁੰਦੀ ਸੀ, ਰਿਵਾਜ ਹੁੰਦਾ ਸੀਗਾ, ਤੇ ਇਹ ਕੀ ਸੀ ਸ਼ੂਸ਼ਕ ਸ਼ਬਦ ਆ ਜਿਹੜਾ, ਇਹ ਸ਼ੂਸ਼ਕ ਰਿਵਾਜ ਆ, ਕਿਹਨੂੰ ਇਸ ਬਾਰੇ ਪਤਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੋਰ ਸੁਣਾਓ, ਕਿਵੇਂ ਹੋ ਸਾਰੇ? ਅੱਜ ਸਵੇਰੇ ਪਹਿਲਾਂ ਪੈ ਗਿਆ ਮੀਂਹ, ਮੌਸਮ ਸੀ ਸਵੇਰ ਦਾ ਠੰਡਾ ਤੇ ਹੁਣ ਰੱਬ ਨੇ ਕੱਢਤੀ ਧੁੱਪ। ਪਹਿਲਾਂ ਤਾਂ ਕੱਪੜੇ ਕੁੱਪੜੇ ਸਾਰੇ ਅਸੀਂ ਬਾਹਰ ਪਾਏ ਸੁੱਕਣੇ, ਸਾਰੇ ਕੱਪੜੇ ਧੋਤੇ ਸਵੇਰੇ, ਕੋਠੇ ਤੇ ਪਾ ਕੇ ਆਂਦੇ, ਕੁਛ ਥੱਲੇ ਤਾਰ ਤੇ ਪਾਏ, ਤੇ ਉਦੋਂ ਨੂੰ ਮੀਂਹ ਆ ਗਿਆ, ਸਾਰੇ ਗਿੱਲੇ ਹੋ ਗਏ ਤੇ ਫਿਰ ਫਟਾਫਟ ਸਟੈਂਡ ਤੇ ਪਾਏ। ਊਂ ਤਾਂ ਚਲ ਹੁਣ ਨਿਕਲ ਆਈ ਧੁੱਪ, ਦਿਨੇ ਤਾਂ ਸਾਰਾ ਠੰਡਾ ਹੀ ਰਿਹਾ। ਤੇ ਸਾਡੇ ਲੱਗਦੀਆਂ ਤੀਆਂ ਤੇ ਅਸੀਂ ਤੀਆਂ ਸਾਡੇ ਕੌਂਕੇ ਪਿੰਡ ਨਾ ਲੱਗਦੀਆਂ ਤਾਂ ਕਈ ਥਾਈਂ ਆ, ਤੇ ਸਾਨੂੰ ਨਾ ਜਾਣੀ ਦੂਰ ਪੈਂਦਾ ਸੀ। ਤੇ ਅੱਜ ਅਸੀਂ ਨਾ ਤੁਹਾਨੂੰ ਤੀਆਂ ਦਿਖਾਵਾਂਗੇ। ਅਸੀਂ ਨਾ ਤੀਆਂ ਇੱਥੇ ਸਾਡੇ ਬਾਰ 'ਚ ਹੀ ਆ, ਤੇ ਉੱਥੇ ਹੀ ਅਸੀਂ ਜਿਵੇਂ ਸਾਡੇ ਘਰਾਂ ਦੀਆਂ ਆਂਟੀਆਂ, ਚਾਚੀਆਂ, ਤਾਈਆਂ, ਮੇਰੀਆਂ ਚਾਚੀਆਂ, ਸੱਸਾਂ ਹਨਾ, ਸਾਰੀਆਂ ਨੇ ਅਸੀਂ ਰਲ ਕੇ ਅਸੀਂ ਕਿਹਾ ਵੀ ਇੱਥੇ ਹੀ ਵੀ ਨਾਲੇ ਤਾਂ ਇਕੱਠੀਆਂ ਹੋ ਜਾਇਆ ਕਰਾਂਗੇ ਬਹਾਨੇ ਨਾਲ। ਤੇ ਬੇਟੇ, ਤੁਸੀਂ ਆਪਦਾ ਐਸੇ ਲਰਨ ਕਰ ਲਓ ਨੋਟਬੁੱਕ। ਤੇ ਅਸੀਂ ਇੱਥੇ 8-10 ਕੁ ਘਰ ਆ, ਸਾਰੇ ਰਲ ਕੇ ਅਸੀਂ ਇੱਥੇ ਆਪਦੀਆਂ ਤੀਆਂ ਲਾ ਲੈਂਦੇ, ਨਾਲੇ ਅਸੀਂ ਗੱਲਾਂ ਕਰ ਲੈਂਦੀਆਂ ਵਾ ਤੇ ਬਹੁਤ ਮਜ਼ਾ ਆਉਂਦਾ ਵਾ ਤੀਆਂ ਤੇ ਹਨਾ। ਤੇ ਤੁਸੀਂ ਦੱਸਿਓ, ਤੁਸੀਂ ਜਾਂਦੇ ਹੁੰਦੇ ਆ ਤੀਆਂ ਤੇ? ਤੁਹਾਡੇ ਕਿੱਥੇ ਕਿੱਥੇ ਤੀਆਂ ਲੱਗਦੀਆਂ ਵਾ? ਇੱਥੇ ਕੌਂਕੇ ਪਿੰਡ 'ਚ ਨਾ ਊਂ ਲੱਗਦੀਆਂ, ਤੇ ਇੱਥੇ ਛੱਪੜ ਤੇ ਜਿੱਥੇ ਪਾਰਕ ਬਣੀ ਆ ਹੁਣ, ਉੱਥੇ ਬਹੁਤ ਭਾਰੀਆਂ ਤੀਆਂ ਲੱਗਦੀਆਂ। ਇੱਕ ਤਾਂ ਉਹ ਸਾਨੂੰ ਦੂਰ ਪੈਂਦਾ ਸੀਗਾ ਤੇ ਇੱਕ ਫਿਰ ਉਧਰੋਂ ਕੰਮ ਦਾ ਟਾਈਮ ਹੁੰਦਾ ਤੇ ਉਧਰੋਂ ਫਿਰ ਆਏਂ ਨਾ, ਤੁਹਾਨੂੰ ਪਤਾ ਵਾ ਸਾਰਿਆਂ ਨੂੰ ਜਿਹੜੇ ਮੇਰੇ ਸਬਸਕ੍ਰਾਈਬਰ ਪੁਰਾਣੇ ਵੀ ਆ, ਤੇ ਵੀ ਮੈਂ ਟੀਚਰ ਕਰਕੇ ਜਦੋਂ ਸਕੂਲੋਂ ਫਿਰ ਆਉਂਦੇ ਆ, ਆ ਕੇ ਥੱਕੇ ਹਾਰੇ ਹੁੰਦੇ ਆ, ਆ ਕੇ ਫਿਰ ਘਰ ਦਾ ਕੰਮ ਵੀ ਮੈਂ ਤਾਂ ਸਾਰਾ ਦੇਖਣਾ ਹੁੰਦਾ ਵਾ, ਸਾਰਾ ਕੰਮ ਘਰ ਦੇਖ ਕੇ ਤੇ ਇੱਥੇ ਅਸੀਂ ਆਪਦਾ ਜਿੰਦੀ ਟਾਈਮ ਨਾਲ ਸਾਹਮਣੇ ਮਾੜਾ ਮੋਟਾ ਘਰ ਦਾ ਵਿੱਚ ਦੀ ਕਰੀ ਜਾਂਦੀਆਂ, ਸਾਹਮਣੇ ਹੀ ਤੁਹਾਨੂੰ ਦਿਖਾਵਾਂਗੇ ਅੱਜ ਤੀਆਂ ਲੱਗਦੀਆਂ ਤੇ ਤੁਸੀਂ ਬਲੌਗ ਨਾਲ ਬਣੇ ਰਹੋ ਐਂਡ ਤੱਕ। ਬਸ ਮੈਂ ਕਿਹਾ ਵੀ ਫਟਾਫਟ ਸਬਜ਼ੀ ਬਣਾ ਲਾਂ, ਸਬਜ਼ੀ ਬਣਾ ਕੇ ਤੇ ਕੰਮ ਨਿਬੜੂਗਾ ਤੇ ਵੀ ਫੇਰ ਆਪਾਂ ਬਹਿ ਕੇ ਮਾਰਾਂਗੇ ਗੱਲਾਂ ਬਾਤਾਂ, ਨਾਲੇ ਲਾਵਾਂਗੇ ਰੌਣਕਾਂ। ਇੱਥੇ ਚਾਅ ਜਿਹਾ ਹੁੰਦਾ ਹਨਾ। ਤੇ ਕਈ ਭੈਣਾਂ ਤਾਂ ਜਿਵੇਂ ਪੇਕੇ ਵੀ ਜਾਂਦੀਆਂ ਹਨਾ ਤੀਆਂ ਲਾਉਣ। ਦੱਸਿਓ ਕਿਹੜੀਆਂ ਕਿਹੜੀਆਂ ਭੈਣਾਂ ਆਈਆਂ ਹੋਈਆਂ ਵਾ ਤੀਆਂ ਦੇਖਣ ਪੇਕਿਆਂ ਦੀਆਂ, ਤੇ ਕਿੱਥੋਂ ਦੀਆਂ ਤੀਆਂ ਬਾਹਲੀਆਂ ਮਸ਼ਹੂਰ ਆ ਵੀ ਜਿਹੜੇ ਕਹਿੰਦੇ ਆ ਵੀ ਸਾਡੇ ਪਿੰਡ ਬਹੁਤ ਭਾਰੀਆਂ ਤੀਆਂ ਲੱਗਦੀਆਂ, ਉਹ ਵੀ ਸਾਨੂੰ ਜ਼ਰੂਰ ਦੱਸਿਓ ਵੀ ਸਾਡੇ ਪਿੰਡ ਤੀਆਂ ਬਹੁਤ ਭਾਰੀਆਂ ਲੱਗਦੀਆਂ ਵਾ।
ਤੇ ਤੀਆਂ ਤਾਂ ਇੱਕ ਬਹਾਨਾ ਹੀ ਹੁੰਦਾ ਹਨਾ ਵੀ ਐ ਚਲੋ ਨੱਚ ਟੱਪ ਟੱਪ ਵਿਆਹਾਂ 'ਚ ਵੀ ਬਹੁਤ ਲੈਨੇ ਆ। ਇਹ ਐ ਹੁੰਦਾ ਵੀ ਪੁਰਾਣੀਆਂ ਜਿਵੇਂ ਹੁਣ ਆਪਣੇ ਸਖੀਆਂ ਸਹੇਲੀਆਂ ਸਾਰੀਆਂ ਇਕੱਠੀਆਂ ਪੜ੍ਹਦੀਆਂ ਹੁੰਦੀਆਂ, ਫਿਰ ਜਦੋਂ ਵਿਆਹ ਹੋ ਜਾਂਦੇ ਆ, ਫਿਰ ਕਿਉਂਕਿ ਕਿਸੇ ਕੁੜੀ ਨੇ ਹਨਾ, ਕਿਸੇ ਧੀ ਨੇ ਕਦੋਂ ਆਉਣਾ ਹੁੰਦਾ ਆਪਦੇ ਮਾਪਿਆਂ ਨੂੰ ਮਿਲਣ, ਕਿਸੇ ਨੇ ਹਨਾ ਕਦੋਂ ਆਉਣਾ ਹੁੰਦਾ। ਤੇ ਇੱਕ ਜਿਹੜੀਆਂ ਤੀਆਂ ਇਹ ਤੇ ਸਾਰੀਆਂ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਨਾ, ਫਿਰ ਸਾਰੇ ਆਪਦੇ ਦੁੱਖ ਸੁੱਖ ਫਰੋਲਦੀਆਂ। ਸਹੇਲੀਆਂ ਵੀ ਕਿਹੜਾ ਕਿਤੋਂ ਮਿਲਦੀਆਂ ਹਨਾ, ਕਈ ਤਾਂ ਹੁਣ ਆਪਾਂ ਦੇਖਦੇ ਆਂ ਵੀ ਸਹੇਲੀਆਂ ਐਂਡ ਤੱਕ ਬੁੱਢੇ ਹੋਣ ਤੱਕ ਨਿਭਾਉਂਦੀਆਂ। ਤੇ ਮੇਰੀਆਂ ਤਾਂ ਆਪ ਸਹੇਲੀਆਂ ਵਾ, ਮੇਰੇ ਨਾਲ ਹੁਣ ਵੀ ਗੱਲਾਂ ਕਰਦੀਆਂ ਵਾ ਮੇਰੇ ਪੇਕਿਆਂ ਦੀਆਂ। ਵਧੀਆ ਲੱਗਦਾ ਏ ਹਨਾ, ਵੀ ਐਂ ਮਨ ਨੂੰ ਖੁਸ਼ੀ ਜਿਹੀ ਮਿਲਦੀ ਆ। ਤੇ ਚਲੋ ਮੈਂ ਹੁਣ ਆਲੂ ਛਿੱਲ ਲਏ, ਚਿੱਟੇ ਛੋਲਿਆਂ ਦੀ ਦਾਲ ਧਰੀ ਹੋਈ ਆ, ਮੈਂ ਵਿੱਚ ਧੋ ਕੇ ਵਿੱਚ ਹੀ ਪਾ ਦੇਣੇ, ਉਬਾਲ ਕੇ ਬਣ ਜਾਣਗੇ। ਤੇ ਤੁਹਾਨੂੰ ਹੁਣ ਦਿਖਾਵਾਂਗੇ ਅਸੀਂ ਤੀਆਂ। ਜੀ ਸ਼ਾਮ ਦੇ ਵੱਜ ਗਏ ਨੇ 6 ਤੇ ਹੁਣ ਅਸੀਂ ਲੱਗੇ ਆ ਤੀਆਂ ਸ਼ੁਰੂ ਕਰਨ ਆਪਦੇ ਗੇਟ ਵਿੱਚ। ਇੱਥੇ ਡਾਹ ਲਾ ਅਵਨੀਤ, ਇੱਥੇ ਹੀ। ਹਾਂ, ਇੱਥੇ ਹੀ ਡਾਹ ਲਾ। ਚਲ ਬਸ ਆਂਟੀ ਹੁਣੀ ਆ ਜਾਣਗੀਆਂ, ਉਦੋਂ ਨੂੰ ਫਿਰ ਲਾ ਲਾਂਗੇ। ਉੱਥੋਂ ਦਾ ਇੱਕ ਸਾਧ ਸੁਣੀਦਾ, ਉੱਥੋਂ ਦਾ ਇੱਕ ਸਾਧ ਸੁਣੀਦਾ, ਪਿੰਡ ਪਿੰਡ ਜੀ ਦੀ ਸੋਭਾ, ਵੀ ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰ ਮਾਰਦਾ ਗੋਡਾ ਨੀ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਨੀ ਲੱਕ ਮੇਰਾ ਪਤਲਾ ਜਿਹਾ। ਆਂਟੀ, ਹੋਰ ਪਾ ਦੋ।
ਚੱਲ ਪਾ ਬੋਲੀ ਕਿਹੜੇ।
ਆਵੇ ਨਾਜਰਾ ਬਹਿਵੇ ਨਾਜਰਾ, ਆਵੇ ਨਾਜਰਾ ਬਹਿਵੇ ਨਾਜਰਾ, ਬੋਤਾ ਬੰਨ੍ਹ ਦਰਵਾਜ਼ੇ, ਵੀ ਬੋਤੇ ਤੇਰੇ ਨੂੰ ਘਾਹ ਦਾ ਟੋਕਰਾ, ਬੋਤੇ ਤੇਰੇ ਨੂੰ ਘਾਹ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਪਵੇ ਦਰਵਾਜ਼ੇ। ਆ ਨੀ ਸਨੱਖੀਏ, ਮਾਵਾਂ ਧੀਆਂ ਨੱਚੀਏ, ਆ ਨੀ ਸਨੱਖੀਏ, ਮਾਵਾਂ ਧੀਆਂ ਨੱਚੀਏ, ਆ ਨੀ ਸਨੱਖੀਏ, ਦਾਦੀ ਪੋਤੀ ਨੱਚੀ। ਹੁਣ ਆਂਟੀ ਪਾਓ ਬੋਲੀ।
ਹੁਣ
ਪਾ ਦੋ।
ਕੰਡਾ ਚੁੱਭਿਆ ਨੀ।
ਨਹੀਂ, ਫੇਰ ਕਰਾਂਗੇ।
ਹਾਏ ਕੰਡਾ।
ਨਹੀਂ, ਬਾਅਦ।
ਹੋਰ ਪਾ ਦੋ।
ਮੇਰਾ ਦਾਰੂ ਪੀਣਾ ਆਇਆ ਨੀ, ਕੁੰਡਾ ਖੋਲ੍ਹ ਦੇ।
ਬੋਲ ਦੇ, ਪਾ ਦੇ।
ਖੋਲ੍ਹਿਆ। ਤਮਾਸ਼ਾ ਇਹ।
ਅੱਛਾ।
ਪੀਤੀ ਤੁੱਕਾ ਤੁੱਕਾ, ਹੋਰਾਂ ਨੇ ਪੀਤੀ ਦੁੱਕਾ ਦੁੱਕਾ, ਫੁੱਫੜ ਨੇ ਪੀਤੀ ਡਰਮ ਭਰ ਕੇ, ਉਹ ਤੇ ਨਾਲੀ ਵਿੱਚ ਡਿੱਗਿਆ।
ਦੜਮ ਕਰਕੇ ਤੇ ਨਾਲੀ ਵਿੱਚ ਡਿੱਗਿਆ, ਦੜਮ ਕਰਕੇ ਤੇ ਨਾਲੀ ਵਿੱਚ ਡਿੱਗਿਆ, ਦੜਮ ਕਰਕੇ ਤੇ
ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਹੋਰਾਂ
ਤਾਂ ਪੀਤੀ ਬਾਟੇ
ਨਾ ਮੈਂ ਚੜ੍ਹ ਗਈ ਏ ਸ਼ਰਾਟੇ ਨਾਲ, ਮੈਂ ਚੜ੍ਹ ਗਈ ਏ ਸ਼ਰਾਟੇ ਨਾਲ, ਮੈਂ ਚੜ੍ਹ ਗਈ ਏ ਸ਼ਰਾਟੇ ਨਾਲ।
ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਹੋਰਾਂ ਨੇ ਪੀਤੀ ਤੁੱਕਾ ਤੁੱਕਾ। ਬਾਹਲੀ ਪੀ ਗਿਆ ਤੂੰ ਵੇ, ਥੋੜ੍ਹੀ ਪੀ ਲਿਆ ਕਰ ਵੇ ਮੁੰਡਿਆ, ਕੁੱਤੇ ਚੜ੍ਹਦੇ ਨੂੰ।
ਵੇ ਥੋੜ੍ਹੀ ਪੀ ਲਿਆ ਕਰ ਵੇ ਮੁੰਡਿਆ, ਕੁੱਤੇ ਚੜ੍ਹਦੇ ਨੂੰ ਵੇ।
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰੂੰ। ਵੇ ਦਿਨੇ ਤੇਰੀ ਮਾਂ ਲੜਦੀ, ਰਾਤੀ ਲੜ ਪਿਆ ਤੂੰ। ਵੇ ਦਿਨੇ ਤੇਰੀ ਮਾਂ ਲੜਦੀ, ਰਾਤੀ ਲੜ ਪਿਆ ਤੂੰ। ਵੇ ਦਿਨੇ ਤੇਰੀ।
ਸਾਗ ਸਰੋਂ ਦਾ ਮੱਕੀ ਦੀ ਰੋਟੀ।
ਪਰਸੇਂਦਾ ਸਾਡੇ ਆ ਕੇ ਗੱਜਿਆ ਨੀ ਰਾਤੀ ਲੜਦੇ ਦਾ ਮੂੰਹ ਪਾਵੇ
ਤੇ ਵੱਜਿਆ ਨੀ ਰਾਤੀ ਲੜਦੇ ਦਾ ਮੂੰਹ ਪਾਵੇ ਤੇ ਵੱਜਿਆ ਨੀ ਲੜਦੇ ਦਾ ਮੂੰਹ ਪਾਵੇ।
ਸਾਗ ਸਰੋਂ ਦੀ ਮੱਕੀ ਦੀ ਰੋਟੀ, ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ ਪੀਜ਼ੇ ਤੇ।
ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ ਪੀਜ਼ੇ ਤੇ। ਨੱਚਣ ਵਾਲੇ ਨੇ ਨੱਚ ਹੀ ਲੈਣਾ, ਗਾਉਣ ਵਾਲੇ ਨੇ ਗਾਉਣਾ ਨੀ ਇਸ ਜਵਾਨੀ ਨੇ, ਰੋਜ਼ ਰੋਜ਼ ਨੀ ਆਉਣਾ ਨੀ ਇਸ ਜਵਾਨੀ ਨੇ, ਰੋਜ਼ ਰੋਜ਼ ਨੀ ਇਸ ਜਵਾਨੀ ਨੇ।
ਬਸ ਤੂੰ ਬੋਰੀ ਜਗ੍ਹਾ।
ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ। ਰਾਈ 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 ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਚੱਕ ਦੋ ਤੇ ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ।
ਹਿਲਾ ਲਿਆ ਕਰੋ, ਘਟ ਜਾਣਗੇ।
ਕੁੱਟੀ ਵੇ ਤੂੰ ਕੋਲ ਖੜਾ ਵੇ ਮੈਂ ਜੇਠ ਨੇ ਕੁੱਟੀ, ਵੇ ਤੂੰ ਕੋਲ ਖੜਾ ਮੈਂ ਜੇਠ ਨੇ।
ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਫੇਰਦੀ
ਜੁੱਤੀ, ਜੇ ਤੂੰ ਕੋਲ ਨਾ ਹੁੰਦਾ ਮੈਂ ਵੀ ਫੇਰਦੀ ਜੁੱਤੀ, ਜੇ ਤੂੰ ਕੋਲ ਨਾ ਮੈਂ ਵੀ ਫੇਰਦੀ ਜੁੱਤੀ।
ਦੱਸ ਗੋਰੀਏ ਕਿਹੜੀ ਗੱਲ ਤੋਂ ਕੁੱਟੀ।
ਸੱਚ ਦੱਸ ਗੋਰੀਏ ਕਿਹੜੀ ਗੱਲ ਤੋਂ ਕੁੱਟੀ, ਸੱਚ ਦੱਸ ਗੋਰੀਏ ਕਿਹੜੀ ਗੱਲ ਤੋਂ ਕੁੱਟੀ।
ਦੱਸਾਂ ਵੈਰੀਆ ਮੈਥੋਂ ਕਾੜ ਨਹੀਂ ਫੁੱਟੀ।
ਸੱਚ ਮੈਥੋਂ ਕਾੜ ਨਹੀਂ ਫੁੱਟੀ, ਸੱਚ ਦੱਸਾਂ ਵੈਰੀਆ ਮੈਥੋਂ ਕਾੜ ਨਹੀਂ ਫੁੱਟੀ।
ਕਾੜ ਨਹੀਂ ਫੁੱਟੀ।
ਅੱਜ ਤਾਂ ਬਹੁਤ ਹਾਸ ਲੱਗਾ।
ਕੀ ਕਿਹਾ ਸੀ?
ਕਾੜ ਨਹੀਂ।
ਚਲੋ ਹੁਣ ਤੁਸੀਂ ਨੱਚ ਲਓ।
ਇਸ ਜਵਾਨੀ ਦੀ ਨਾ ਕਰੀਏ ਮਗਰੂਰੀ, ਇਸ ਜਵਾਨੀ ਦੀ ਨਾ ਕਰੀਏ ਮਗਰੂਰੀ, ਇਸ ਜਵਾਨੀ ਦੀ ਨਾ ਕਰੀਏ ਮਗਰੂਰੀ।
ਹਾਂਜੀ, ਤੀਆਂ ਲਾ ਕੇ ਆਪਾਂ ਆ ਗਏ ਘਰੇ। ਦਾਲ ਸਬਜ਼ੀ ਆਪਣੀ ਬਣ ਗਈ ਤੇ ਹੁਣ ਆਪਾਂ ਲਾਵਾਂਗੇ ਰੋਟੀ। ਤੇ ਸ਼ਾਮ ਦੇ ਜਿਹੜੇ 7 ਕੁ ਦਾ ਟਾਈਮ ਹੋ ਗਿਆ ਤੇ ਚਲੋ ਜੀ, ਵਲੌਗ ਦਾ ਅੱਜ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਵੇਂ ਲੱਗਿਆ, ਸਾਡੀ ਗਲੀ ਦੀ ਰੌਣਕ, ਸਾਰਿਆਂ ਦਾ ਪਿਆਰ ਦੱਸਿਓ ਕਿੱਥੇ ਕਿੱਥੇ ਸਾਰਿਆਂ ਚ ਐਂ ਪਿਆਰ ਆ ਆਂਢੀਆਂ ਗੁਆਂਢੀਆਂ ਨਾਲ। ਤੇ ਜਿੱਥੇ ਬੈਠ ਕੇ ਕਹਿੰਦੇ ਉੱਥੇ ਹੀ ਰੌਣਕ ਲਾ ਦਈਏ ਹਨਾ, ਸਾਰੇ ਜਾਣੇ ਇਕੱਠੇ ਬੈਠ ਕੇ। ਚਲੋ ਜੀ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਸਵਾਲ ਦਾ ਜਿਹੜਾ ਜਵਾਬ ਆ ਸ਼ੂਸ਼ਕ ਜ਼ਰੂਰ ਦੇਣਾ। ਧੰਨਵਾਦ।